ਹੈਲੋ, ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੇ ਜੀ ਤੁਹਾਡਾ ਸਵਾਗਤ ਹੈ ਜੀ Navneet kaur Rai ਚੈਨਲ ਤੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਬਾਕੀ ਜੀ ਵੀਡੀਓ ਦੇਖ ਕੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਥੇ ਅੱਜ ਆਪਾਂ ਨੇ ਵੀਡੀਓ ਬਣਾਈ ਸੀਗੀ ਗੈਸ ਚੁੱਲ੍ਹੇ ਦੀ। ਤੇ ਆਪਾਂ ਲੱਗੇ ਹੋਏ ਸੀਗੇ ਗੈਸ ਚੁੱਲ੍ਹਾ ਸਾਫ਼ ਕਰਨ। ਕਾਫੀ ਮਤਲਬ ਕਿ ਟਾਈਮ ਤੋਂ ਕਹਿ ਰਹੇ ਸੀਗੇ ਵੀ ਸਾਫ਼ ਕਰਨਾ। ਉੱਪਰੋਂ ਤਾਂ ਚਲੋ ਆਪਾਂ ਡੇਲੀ ਕਰਦੇ ਹੀ ਕਰਦੇ ਹਾਂ, ਉਹ ਤਾਂ ਹਰੇਕ ਹੀ ਕਰਦਾ ਵਾ। ਉੱਪਰੋਂ ਜਿਹੜੀ ਇੱਕ ਆਪਾਂ ਕਹਿ ਦਈਏ ਨਾ ਡੀਪ ਕਲੀਨਿੰਗ ਹੁੰਦੀ ਹੈ ਇੱਕ ਚੀਜ਼ ਦੀ, ਉਹ ਆਪਾਂ ਕਦੇ ਕਦੇ ਕਰਦੇ ਹਾਂ। ਇਸ ਲਈ ਮੈਂ ਸੋਚਿਆ ਸੀਗਾ ਇਹਨੂੰ ਨਾ ਕਾਫੀ ਟਾਈਮ ਹੋ ਗਿਆ ਸੀਗਾ ਸਾਫ਼ ਕਰੇ ਨੂੰ। ਫਿਰ ਆਪਾਂ ਨੇ ਮੈਂ ਕਿਹਾ ਚਲੋ ਅੱਜ ਆਪਾਂ ਨਾ ਕਰ ਲੈਂਦੇ ਹਾਂ। ਮੌਸਮ ਵਧੀਆ ਸੀਗਾ ਤੇ ਜ਼ਿਆਦਾ ਗਰਮੀ ਨਹੀਂ ਸੀ। ਵੈਸੇ ਵੀ ਮੌਸਮ ਦਾ ਹੁਣ ਤਾਂ ਫਰਕ ਪੈਣ ਲੱਗ ਜਾਣਾ ਆ ਹੁਣ। ਤੇ ਇੱਥੇ ਜੀ ਆਪਾਂ ਲੱਗੇ ਹੋਏ ਸੀਗੇ ਗੈਸ ਸਾਫ਼ ਕਰਨ। ਨੀਚੇ ਨਾ ਮਤਲਬ ਕਿ ਕਦੇ ਕਦੇ ਹੁੰਦਾ ਹੁੰਦਾ ਵਾ, ਸਾਫ਼ ਕਰ ਹੁੰਦਾ ਵਾ। ਤੇ ਨਾ ਹੁਣ ਇਹਨਾਂ ਨੂੰ ਕਾਫੀ ਟਾਈਮ ਹੋ ਗਿਆ ਸੀਗਾ ਸਾਫ਼ ਕਰੇ ਨੂੰ। ਤੇ ਫਿਰ ਮੈਂ ਅੱਜ ਸੋਚਿਆ, ਮੈਂ ਕਿਹਾ ਚਲੋ ਅੱਜ ਆਪਾਂ ਨੇ ਇਹਨੂੰ ਨੀਚੇ ਵੀ ਐਨ ਸਾਫ਼ ਕਰ ਦਿੰਦੇ ਹਾਂ। ਬਹੁਤ ਜ਼ਿਆਦਾ ਖਰਾਬ ਹੋਇਆ ਹੋਇਆ ਸੀਗਾ, ਜਿਵੇਂ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਤੇ ਕਾਫੀ ਜ਼ਿਆਦਾ ਖਰਾਬ ਹੋਇਆ ਸੀ। ਇਹਨੂੰ ਨਾ ਮੈਂ ਪਹਿਲਾਂ ਗਿੱਲਾ ਮਤਲਬ ਕਿ ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਛੱਡਤਾ ਸੀਗਾ 5 ਕੁ ਮਿੰਟ ਲਈ, 2, 3, 3-4 ਮਿੰਟਾਂ ਲਈ, ਬਾਹਲਾ ਟਾਈਮ ਨਹੀਂ। ਉਹ ਪਤਾ ਫਿਰ ਕੀ, ਉਹ ਨਾ ਮੈਲ ਮਤਲਬ ਕਿ ਜਿਹੜੀ ਜੰਮੀ ਹੁੰਦੀ ਆ, ਧੰਦਿਆਈ ਵਗੈਰਾ ਕੁਛ ਵੀ ਆ, ਉਹ ਨਾ ਥੋੜ੍ਹਾ ਜਿਹਾ ਨਰਮ ਹੋ ਜਾਂਦਾ, ਉੱਗਲ ਜੇ ਜਿਹਨੂੰ ਕਹਿ ਦਿੰਦੇ ਆਪਾਂ ਵੀ ਉੱਗਲ ਜਾਂਦਾ, ਉਹ ਚੀਜ਼ ਹੋ ਜਾਂਦੀ ਹੈ। ਤੇ ਇੱਥੇ ਆਪਾਂ ਇੱਕ ਸਟੀਲ ਬੂਲ ਲਿਆ ਹੋਇਆ ਸੀਗਾ ਤੇ ਉਹਦੇ ਨਾਲ ਜਿਹੜਾ ਆਪਾਂ ਧੋਈ ਜਾਂਦੇ ਸੀਗੇ, ਇਹਨੂੰ ਰਗੜੀ ਜਾਂਦੇ ਸੀਗੇ, ਕਾਫੀ ਮਤਲਬ ਕਿ ਵਧੀਆ ਸਾਫ਼ ਹੋ ਗਿਆ ਸੀ ਕਾਫੀ ਹੱਦ ਤੱਕ। ਤੇ ਜੇ ਆਪਾਂ ਕਿਸੇ ਹੋਰ ਤੋਂ ਮਤਲਬ ਕਿ ਕਰਾਈਏ ਹੈ ਨਾ, ਬਾਹਰੋਂ ਬੂਹਰੋਂ ਆਪਾਂ ਲੈ ਕੇ ਜਾਂਦੇ ਹਾਂ, ਤੇ ਫਿਰ ਨਾ ਤਾਂ ਪੈਸੇ ਦੇਣੇ ਪੈਂਦੇ ਨੇ ਆਪਾਂ ਨੂੰ, ਨਾਲੇ ਫਿਰ ਆਪਣਾ ਜਿਹੜੀ ਆਪਾਂ ਨੇ ਆਪ ਤਸੱਲੀ ਕਰ ਲੈਂਦੇ ਹਾਂ ਹੈ ਨਾ, ਉਹੋ ਜਿਹੀ ਗੱਲ ਨਹੀਂ ਬਣਦੀ ਕਿਸੇ ਵੀ ਚੀਜ਼ ਦੀ। ਜਿਵੇਂ ਆਪਾਂ ਨੇ ਆਪਦੀ ਸਮਝ ਕੇ ਆਪਦਾ ਆਪਾਂ ਨੂੰ ਐ ਹੁੰਦਾ ਵੀ ਇਹ ਆਪਣੀ ਆਪਦੀ ਚੀਜ਼ ਆ, ਆਪਾਂ ਉਸ ਹਿਸਾਬ ਨਾਲ ਕੰਮ ਕਰਦੇ ਹਾਂ। ਫਿਰ ਉਹਦੇ ਕਰਕੇ ਫਿਰ ਮੈਂ ਅੱਜ ਮੈਂ ਕਿਹਾ ਚਲੋ ਆਪਾਂ ਸਾਫ਼ ਕਰ ਹੀ ਲੈਂਦੇ ਹਾਂ ਇਹਨਾਂ ਨੂੰ। ਘਰਾਂ ਦੇ ਕੰਮ ਤਾਂ ਜੀ ਤੁਹਾਨੂੰ ਜਿਵੇਂ ਪਤਾ ਹੀ ਆ, ਕਦੇ ਵੀ ਨਹੀਂ ਮੁੱਕਦੇ ਹੈਗੇ। ਤੇ ਜੇ ਆਪਾਂ ਕਰੀਏ ਤਾਂ ਕਾਫੀ ਜ਼ਿਆਦਾ ਨਿਕਲੇ ਆਉਂਦੇ ਨੇ, ਜੇ ਆਪਾਂ ਨਾ ਕਰੀਏ ਤਾਂ ਫਿਰ ਕੋਈ ਵੀ ਨਹੀਂ ਹੈਗਾ।
ਮੇਨ ਕੰਮ ਤਾਂ ਸਾਰਾ ਹੀ ਹੁੰਦਾ, ਰੋਜ਼ ਕਰਦੇ ਹਾਂ ਆਪਾਂ, ਝਾੜੂ, ਪੋਚਾ, ਰੋਟੀ, ਕੱਪੜੇ ਧੋਣਾ ਅਤੇ ਬਾਕੀ ਹੋਰ ਸਾਰਾ ਨਿੱਕਾ ਮੋਟਾ ਜਿਹੜਾ ਹੁੰਦਾ ਨਾ, ਇਹ ਮੇਨ ਆਪਾਂ ਕੰਮ ਕਰਦੇ ਕਰਦੇ ਹਾਂ ਚਾਰ ਪੰਜ। ਅਤੇ ਜਿਹੜੇ ਆਹ ਇੱਦਾਂ ਹੁੰਦੇ ਨੇ ਨਾ, ਇਹ ਕੰਮ ਜਿਹੜੇ ਹੁੰਦੇ ਨੇ, ਇਹ ਆਪਾਂ ਨੂੰ ਮਤਲਬ ਕਿ ਕਦੇ ਕਦੇ ਮਨ ਮਾਰ ਕੇ, ਐਨ ਪੂਰਾ ਮਨ ਬਣਾ ਕੇ ਕਰਨੇ ਪੈਂਦੇ ਨੇ, ਕਿਉਂਕਿ ਕਈ ਵਾਰ ਚਲੋ ਬੰਦੇ ਕੋਲ ਨਹੀਂ ਵੀ ਟਾਈਮ ਹੁੰਦਾ, ਨਹੀਂ ਵੀ ਟਾਈਮ ਲੱਗਦਾ ਹੈਗਾ, ਕਿਉਂਕਿ ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ ਸਾਰੇ ਕੰਮਾਂ ਕਾਰਾਂ ਵਾਲੇ ਨੇ। ਅਤੇ ਕਈ ਲੇਡੀਜ਼ ਵੀ ਹਾਊਸ ਵਾਈਫ, ਮਤਲਬ ਕਿ ਜਿਹੜੀਆਂ ਨੇ ਲੇਡੀਜ਼, ਉਹ ਵੀ ਜੋਬ ਕਰਦੀਆਂ ਨੇ, ਇਹ ਨਹੀਂ ਹੈਗਾ ਵੀ ਘਰ ਹੀ ਰਹਿੰਦੀਆਂ ਨੇ। ਤਾਂ ਕਰਕੇ ਜਿਹੜਾ ਆਪਾਂ ਨੂੰ ਪਤਾ ਨਾ ਵੀ ਸਾਰੇ ਹੀ ਅੱਜ ਕੱਲ੍ਹ ਬਿਜ਼ੀ ਨੇ। ਹੁਣ ਪਹਿਲੇ ਕਹਿ ਦਿੰਦੇ ਤੁਸੀਂ ਹੁਣ ਉਹ ਕੰਮ ਨਹੀਂ ਹੈਗੇ, ਆਪਾਂ ਕਹਿੰਦੇ ਹੁਣ ਕੰਮ ਵੱਧ ਨੇ। ਅਤੇ ਇਸੇ ਲਈ ਅਤੇ ਆਪਣੇ ਮਤਲਬ ਬਜ਼ੁਰਗ ਨੇ ਜਿਹੜੇ, ਉਹ ਕਹਿ ਦਿੰਦੇ ਵੀ ਲੈ ਇਹ ਕੰਮ ਹੈ ਨਾ ਵੀ ਤੁਹਾਨੂੰ ਤਾਂ ਬਹੁਤ, ਉਹ ਗੱਲ ਵੀ ਸਹੀ ਹੈ ਵੀ ਆਪਾਂ ਨੂੰ ਤਾਂ ਸਹੂਲਤਾਂ ਵੀ ਮਤਲਬ ਕਿ ਬਹੁਤ ਮਿਲ ਗਈਆਂ ਨੇ ਹੁਣ। ਪਹਿਲਾਂ ਸਹੂਲਤ ਬਹੁਤ ਜ਼ਿਆਦਾ ਘੱਟ ਸੀਗੀ, ਹੁਣ ਤਾਂ ਆਪਾਂ ਨੂੰ ਸਾਰਾ ਕੁਛ ਆਪਾਂ ਜਿਵੇਂ ਕਹਿ ਲਈਏ ਵੀ ਹੈ ਨਾ ਮਸ਼ੀਨਰੀ ਨਾਲ ਹੁੰਦਾ ਵਾ, ਕੋਈ ਉਹ ਨਹੀਂ ਹੈਗਾ। ਪਹਿਲਾਂ ਮਤਲਬ ਕਿ ਘਰ ਕੱਚੇ ਹੁੰਦੇ ਸੀ, ਬਜ਼ੁਰਗਾਂ ਨੇ, ਬੀਬੀਆਂ ਨੇ ਸਾਰੀਆਂ ਨੇ ਆਪਣੇ ਮਤਲਬ ਕਿ ਲਿਪਣੇ, ਮਿੱਟੀ ਫੇਰਨੀ ਹੈ ਨਾ, ਅਤੇ ਬਾਕੀ ਚੁੱਲ੍ਹੇ 'ਤੇ ਕੰਮ ਕਰਨਾ। ਆਪਾਂ ਨੂੰ ਤਾਂ ਹੁਣ ਗੈਸ ਆ ਗਏ ਨੇ, ਗੈਸ 'ਤੇ ਕਰ ਲੈਂਦੇ ਹਾਂ, ਪੱਕੇ ਘਰ ਆ ਗਏ, ਕੋਈ ਮਿੱਟੀ ਫੇਰਨ ਦਾ ਚੱਕਰ ਨਹੀਂ, ਕੋਈ ਕੁਛ ਨਹੀਂ ਹੈਗਾ। ਅਤੇ ਇਸ ਲਈ ਜਿਹੜਾ ਆਪਣਾ ਉਹ ਕਹਿੰਦੇ ਵੀ ਸਾਨੂੰ ਕੰਮ ਵੱਧ ਸੀ, ਅਤੇ ਆਪਾਂ ਇਸ ਸਮਿਆਂ ਦੇ ਕਹਿੰਦੇ ਹਾਂ ਵੀ ਆਪਾਂ ਨੂੰ ਕੰਮ ਵੱਧ ਨੇ। ਅਤੇ ਤੁਸੀਂ ਦੇਖ ਹੀ ਸਕਦੇ ਹੋ ਜੀ, ਆਪਣਾ ਗੈਸ ਜਿਹੜਾ ਨਾਲ ਦੀ ਨਾਲ ਸਾਫ਼ ਹੋਈ ਜਾਂਦਾ ਆ। ਅਤੇ ਦੇਖ ਸਕਦੇ ਹੋ ਕਿੰਨਾ ਗੰਦਾ ਸੀਗਾ, ਪਾਣੀ ਤੋਂ ਪਤਾ ਲੱਗ ਹੀ ਰਿਹਾ ਵਾ। ਅਤੇ ਆਪਣੇ ਕਾਫੀ ਮਤਲਬ ਕਿ ਲੱਗ ਗਏ ਸੀਗੇ 10-15 ਮਿੰਟ ਸਾਫ਼ ਕਰਨ ਨੂੰ ਇਹਨੂੰ। ਅਤੇ ਮੈਂ ਨਾ ਫਿਰ ਸਾਰਾ ਸਾਫ਼ ਕਰਤਾ ਸੀ ਐਨ। ਤੁਸੀਂ ਦੇਖਿਓ ਗਾਹਾਂ ਗਾਹਾਂ ਸਾਫ਼ ਕਰੂੰਗੀ ਕੱਪੜੇ ਦੇ ਨਾਲ, ਅਤੇ ਫਿਰ ਦੇਖਿਓ ਤੁਸੀਂ ਕਾਫੀ ਹੱਦ ਤੱਕ ਜਿਹੜਾ ਆਪਣਾ ਗੈਸ ਆ ਉਹ ਸਾਫ਼ ਹੋ ਜਾਣਾ। ਮੈਂ ਤਾਂ ਬਸ ਕੁਛ ਨਹੀਂ ਸੀ ਪਾਇਆ ਹੈਗਾ, ਪਾਣੀ ਇੱਕ ਆਪਣਾ ਪਾਣੀ ਲਿਆ ਸੀ, ਭਾਂਡੇ ਮਾਂਜਣ ਵਾਲਾ ਸਾਬਣ ਹੁੰਦੀ ਹੈ ਜਿਹੜੀ ਆਪਣੀ, ਅਤੇ ਇੱਕ ਸਟੀਲ ਬੁਲ, ਬਸ ਇਹ ਤਿੰਨ ਚੀਜ਼ਾਂ ਲਈਆਂ ਸੀ। ਸਾਬਣ ਦੇ ਵਿੱਚ ਪਾਣੀ ਪਾ ਕੇ ਉਹਨੂੰ ਪਤਲਾ ਕਰਕੇ ਜਾਂ ਸਰਫ ਲੈ ਕੇ, ਸਰਫ ਵੀ ਲੈ ਸਕਦੇ ਆਪਾਂ, ਅਤੇ ਪਾਣੀ ਕੋਸਾ ਜਿਹਾ ਲੈ ਲਵੇ, ਉਹਨਾਂ 'ਚ ਮਤਲਬ ਕਿ ਜਿਹੜੀ ਮੈਲ ਆ ਉਹ ਵਧੀਆ ਉਗਲ ਜਾਂਦੀ ਆ। ਇੱਥੇ ਮੈਂ ਪਾਣੀ ਲਿਆਈ ਸੀਗੀ ਭਾਂਡੇ ਦੇ ਵਿੱਚ ਅਤੇ ਨਾਲ ਇੱਕ ਕੱਪੜਾ ਲੈ ਲਿਆ ਸੀਗਾ, ਅਤੇ ਕੱਪੜੇ ਨਾਲ ਜਿਹੜਾ ਆਪਾਂ ਨੇ ਗੈਸ ਐਨ ਸਾਫ਼ ਕਰਤਾ ਸੀਗਾ। ਪਾਣੀ ਵੀ ਮੈਂ ਦੋ ਤਿੰਨ ਵਾਰੀ ਬਦਲੂੰਗੀ, ਅਤੇ ਪਹਿਲਾਂ ਇੱਕ ਵਾਰੀ ਫੇਰ ਕੇ ਆ, ਹੁਣ ਜਿਹੜਾ ਗੰਦਾ ਜਿੰਨਾ ਵੀ ਹੈਗਾ ਨਿਕਲੂਗਾ। ਇਹ ਸਾਰੇ ਇੱਥੇ ਫੇਰ ਕੇ ਫਿਰ ਜਿਹੜਾ ਆਪਣਾ ਪਾਣੀ ਆ ਉਹ ਮੈਂ ਦੁਬਾਰਾ ਬਦਲੂੰਗੀ। ਦੇਖੋ ਜੀ ਤੁਸੀਂ, ਜਿਵੇਂ ਜਿਵੇਂ ਕੱਪੜਾ ਫੇਰਦੀ ਜਾਂਦੀ ਹਾਂ ਮੈਂ, ਸਾਫ਼ ਨਿਕਲਦਾ ਜਾਂਦਾ ਵਾ।
ਕਾਫੀ ਜ਼ਿਆਦਾ ਸਾਫ਼ ਹੋ ਗਿਆ ਸੀਗਾ। ਬਹੁਤ ਜ਼ਿਆਦਾ ਗੰਦਾ ਸੀ, ਕਾਫੀ ਟਾਈਮ ਤੋਂ ਕਹਿ ਰਹੀ ਸੀਗਾ ਵੀ ਇਹਨੂੰ ਸਾਫ਼ ਕਰਨਾ, ਸਾਫ਼ ਕਰਨਾ। ਬਸ ਪਤਾ ਹੀ ਹੈ ਤੁਹਾਨੂੰ, ਜਦੋਂ ਕੰਮ ਦੀ ਸੈਂਤ ਆਉਣੀ ਹੈ ਨਾ, ਬਾਕੀ ਉਦੋਂ ਆਉਣੀ ਹੈ। ਅਤੇ ਬਾਕੀ ਜਦੋਂ ਮਨ ਬਣ ਗਿਆ, ਫਿਰ ਤਾਂ ਕੋਈ ਘੋਲ ਨਹੀਂ ਹੁੰਦੀ ਹੈਗੀ। ਵੀਡੀਓ ਨੂੰ ਵੀ ਜੀ ਪਲੀਜ਼ ਜ਼ਰੂਰ ਸਾਰੀ ਦੇਖਿਆ ਕਰੋ ਅਤੇ ਸਕਿੱਪ ਨਾ ਕਰਿਆ ਕਰੋ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਇਹ ਮੈਨੂੰ ਤਾਂ ਇੰਨਾ ਹੈ ਨਹੀਂ ਗਾ ਸ਼ੌਂਕ, ਮੇਰੀ ਬੇਟੀ ਨੂੰ ਆ। ਉਹ ਕਹਿੰਦੀ ਆ, "ਮੰਮਾ, ਤੁਸੀਂ YouTube 'ਤੇ ਵੀਡੀਓ ਪਾਇਆ ਕਰੋ, ਵਧੀਆ ਲੱਗਦੀ ਹੈ।" ਉਹਦੇ ਕਰਕੇ ਮੈਂ ਵੀਡੀਓ ਪਾਉਂਦੀ ਹੁੰਦੀ ਹਾਂ, ਨਹੀਂ ਤਾਂ ਕੋਈ ਐਡਾ ਉਹ ਹੈ ਨਹੀਂ ਆਪਾਂ ਨੂੰ ਵੀ ਹਾਂ ਆਪਾਂ YouTube 'ਤੇ ਵੀਡੀਓ ਪਾਈਏ ਜਾਂ ਕਿਵੇਂ। ਬਸ ਇੱਕ ਆਪਾਂ ਕਹਿੰਦੇ ਨੇ ਜਿਵੇਂ ਬੱਚੇ ਦਾ ਮਨ ਰੱਖਣਾ ਹੁੰਦਾ, ਉਵੇਂ ਆਪਾਂ ਬਸ ਬੱਚੇ ਦਾ ਮਨ ਰੱਖ ਲੈਂਦੇ ਹਾਂ। ਅਤੇ ਉਹਨੂੰ ਨਹੀਂ ਮੈਂ ਜ਼ਿਆਦਾ ਬਣਾਉਣ ਦਿੰਦੀ ਵੀਡੀਓ, ਮਤਲਬ ਕਿ ਆਪਦੀ ਜਾਂ ਕੁਛ ਵੀ ਹੈ ਨਾ। ਕਈ ਹੁੰਦਾ ਵੀ ਬੱਚੇ ਜ਼ਿਆਦਾ ਕਰਦੇ ਨੇ, ਆਪਾਂ ਉਹ ਕੰਮ ਨਹੀਂ ਕਰਦੇ ਹੈਗੇ। ਅਤੇ ਦੇਖੋ ਜੀ, ਆਪਣਾ ਗੈਸ ਹੈ ਜਿਹੜਾ, ਕੇਰਾਂ ਆਪਾਂ ਨੇ ਕੱਪੜਾ ਫੇਰਤਾ ਸੀਗਾ। ਉਹ ਮੈਂ ਗੰਦਾ ਪਾਣੀ ਡੋਲਿਆ ਹੀ ਸੀਗੀ ਜਿਹੜਾ ਆਪਾਂ ਨੇ ਪਹਿਲਾਂ ਲਿਆ ਸੀਗਾ, ਅਤੇ ਫਿਰ ਇੱਥੇ ਮੈਂ ਹੋਰ ਪਾਣੀ ਭਰ ਲਿਆਈ ਸੀਗੀ ਅਤੇ ਦੁਬਾਰਾ ਫੇਰ ਫੇਰਨ ਲੱਗ ਗਈ ਸੀਗੀ ਕੱਪੜਾ ਗੈਸ 'ਤੇ। ਅਤੇ ਐਨ ਫੇਰ ਕੇ ਸਾਫ਼ ਕਰਕੇ ਉਹਨੂੰ ਮੈਂ ਉਹ ਕਰ ਲਿਆ ਸੀ, ਵਧੀਆ ਸਾਫ਼ ਹੋ ਗਿਆ ਸੀਗਾ। ਕਾਫੀ ਹੱਦ ਤੱਕ ਜਿਹੜਾ ਆਪਣਾ ਗੈਸ ਚੁੱਲ੍ਹਾ ਜਿਹੜਾ ਆਪਣਾ ਸਾਫ਼ ਹੋ ਗਿਆ ਸੀਗਾ। ਤੁਹਾਨੂੰ ਪਤਾ ਹੀ ਆ ਹੁਣ ਜੇ ਆਪਾਂ ਕੱਚੇ ਚੁੱਲ੍ਹੇ ਵੀ ਵਰਤਦੇ ਹਾਂ, ਉਹਨਾਂ ਦੀ ਵੀ ਸਫਾਈ ਕਰਨੀ ਪੈਂਦੀ ਹੈ, ਹੈ ਨਾ। ਜਦੋਂ ਉਹ ਖਰਾਬ ਹੋ ਜਾਂਦੇ ਆ, ਟੁੱਟ ਜਾਂਦੇ ਆ, ਉਹਨਾਂ ਨੂੰ ਵੀ ਆਪਾਂ ਮਿੱਟੀ ਲਾਉਂਦੇ ਹਾਂ, ਪਰੋਲੇ ਫੇਰਦੇ ਹਾਂ, ਹੈ ਨਾ। ਉੱਪਰ ਜੇ ਉਹਨਾਂ ਨੂੰ ਵੀ ਚਮਕਾਉਂਦੇ ਹੀ ਆਪਾਂ, ਉੱਦਾਂ ਹੀ ਇਹ ਜ਼ਰੂਰੀ ਨੇ। ਜੇ ਨੀਚੇ ਨਹੀਂ ਦਿਸਦਾ ਕਿਸੇ ਨੂੰ, ਪਰ ਆਪਾਂ ਨੂੰ ਤਾਂ ਪਤਾ ਨਾ ਵੀ ਇਹ ਗੰਦਾ ਆ, ਇਸ ਲਈ ਆਪਾਂ ਨੂੰ ਇਹ ਵੀ ਐਨ ਸਾਫ਼ ਰੱਖਣੇ ਜ਼ਰੂਰੀ ਨੇ। ਉੱਪਰੋਂ ਤਾਂ ਆਪਾਂ ਡੇਲੀ ਕਰਦੇ ਹੀ ਕਰਦੇ ਹਾਂ, ਜਿਵੇਂ ਕਿ ਮੈਂ ਪਹਿਲਾਂ ਕਿਹਾ ਵੀ ਉੱਪਰੋਂ ਤਾਂ ਆਪਾਂ ਸਾਰੇ ਹਮੇਸ਼ਾ ਰੋਜ਼ ਕਰਦੇ ਹੀ ਕਰਦੇ ਹਾਂ ਸਾਫ਼ ਇਹਨੂੰ, ਅਤੇ ਜਿਹੜਾ ਅੰਦਰਲਾ ਹਿੱਸਾ ਇਹਦਾ ਹੁੰਦਾ, ਉਹ ਕਦੇ ਕਦੇ ਹੀ ਸਾਫ਼ ਹੁੰਦਾ, ਅਤੇ ਜ਼ਰੂਰ ਸਾਫ਼ ਕਰਿਆ ਕਰੋ, ਕਿਉਂਕਿ ਇਹ 'ਤੇ ਖਾਣੇ ਵਾਲਾ ਆਪਣੇ ਆਪਾਂ ਨੇ ਖਾਣਾ ਕਿਹੜਾ ਕਿਸੇ ਹੋਰ ਨੇ ਖਾਣਾ, ਹੈ ਨਾ। ਜੋ ਵੀ ਖਾਣਾ ਬਣਦਾ ਵਾ, ਰੋਟੀ ਪਾਣੀ 100 ਚੀਜ਼ ਬਣਦੀ ਆ, ਅਤੇ ਉਹਦੇ ਕਰਕੇ 100 ਥੱਲੇ ਮਤਲਬ ਕਿ ਵਿੱਚ ਚੀਜ਼ ਹੁੰਦੀ ਆ, ਹੈ ਨਾ, ਲੱਗ ਜਾਂਦੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ। ਅਤੇ ਇਸ ਕਰਕੇ ਜਿਹੜਾ ਆਪਾਂ ਨੂੰ ਇਹ ਸਾਫ਼ ਰੱਖਣਾ ਚਾਹੀਦਾ ਵਾ ਹਮੇਸ਼ਾ, ਕਿਉਂਕਿ ਆਪਣਾ ਹੀ ਭਲਾ ਇਹਦੇ ਵਿੱਚ, ਕਿਸੇ ਹੋਰ ਦਾ ਤਾਂ ਹੈ ਨਹੀਂ ਗਾ। ਅਤੇ ਤਾਂ ਕਰਕੇ ਜਿਹੜਾ ਆਪਾਂ ਨੂੰ ਆਪ ਹੀ ਧਿਆਨ ਦੇਣਾ ਪੈਣਾ ਵਾ। ਅਤੇ ਇੱਥੇ ਆਪਾਂ ਨੇ ਜਿਹੜਾ ਐਨ ਨੀਚੇ ਵੀ ਜਿਹੜਾ ਐਨ ਫੇਰਤਾ ਸੀਗਾ ਕੱਪੜਾ, ਅਤੇ ਉੱਪਰ ਵੀ ਫੇਰਤਾ ਸੀਗਾ, ਅਤੇ ਉਹ ਪਿੱਛੇ ਟਾਇਲਾਂ 'ਤੇ ਛਿੱਟੇ ਪੈ ਗਏ ਸੀਗੇ, ਉਹ ਮੈਂ ਬਾਅਦ 'ਚੋਂ ਮਤਲਬ ਕਿ ਕੱਪੜਾ ਫੇਰਿਆ ਸੀਗਾ ਗੈਸ ਨੂੰ ਸਾਫ਼ ਕਰਕੇ ਐਨ, ਅਤੇ ਉਹ ਕਰਤਾ ਸੀ ਆਪਾਂ ਨੇ ਐਨ ਸਾਫ਼।
ਦੇਖੋ ਜੀ, ਦੇਖ ਸਕਦੇ ਹੋ ਤੁਸੀਂ ਪਹਿਲਾਂ ਕਿੱਦਾਂ ਦਾ ਸੀਗਾ ਤੇ ਹੁਣ ਕਿੱਦਾਂ ਦਾ ਆ। ਤੁਹਾਨੂੰ ਵੀਡੀਓ 'ਚ ਦਿਖਾਇਆ ਸੀਗਾ, ਪਹਿਲਾਂ ਵੀ ਦਿਖਾਇਆ ਤੇ ਹੁਣ ਵੀ ਦੇਖੋ ਕਿੰਨਾ ਸਾਫ਼ ਹੋ ਗਿਆ ਇਹ। ਬਸ ਮਿਹਨਤ ਆ, ਥੋੜ੍ਹੀ ਜਿਹੀ ਮਿਹਨਤ ਲੱਗਦੀ ਆ ਹਰੇਕ ਕੰਮ ਨੂੰ, ਕੋਈ ਵੀ ਕੰਮ ਆ, ਚਾਹੇ ਛੋਟਾ ਚਾਹੇ ਵੱਡਾ, ਹੈ ਨਾ। ਅਤੇ ਮਿਹਨਤ ਕਰਨੀ ਪੈਂਦੀ ਆ ਅਤੇ ਇੱਕ ਮਨ ਬਣਾਉਣਾ ਪੈਂਦਾ। ਸਭ ਤੋਂ ਵੱਡੀ ਗੱਲ ਹੈ ਜਿਹੜੀ ਵੀ ਬੰਦੇ ਦਾ ਜਦੋਂ ਮਨ ਮੰਨ ਗਿਆ, ਉਦੋਂ ਸਮਝੋ ਵੀ ਆਪਣਾ ਕੰਮ ਹੋ ਗਿਆ ਸਾਰਾ। ਓਕੇ ਜੀ, ਫਿਰ ਠੀਕ ਹੈ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਇੰਨੀ ਹੀ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਜੀ ਆਪਾਂ ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ ਨਾਲ। ਧੰਨਵਾਦ ਜੀ।
ਲਓ ਜੀ, ਆਪਾਂ ਹੁਣ ਇਹਨੂੰ ਕਰ ਦਿੰਦੇ ਸਿੱਧਾ।